ਵਧੀਆ ਸੀ ਚਾਰ ਚਫੇਰਾ, ਹੁੰਦਾ ਨਾ ਧੂਆਂ ਸੀ। ਪਾਣੀ ਦੇ ਭਰਨ ਵਾਸਤੇ ਇੱਕੋ ਹੀ ਕੂਆਂ ਸੀ। ਜੇਠ ਤੇ ਹਾੜ ਮਹੀਨੇ ਬਾਗ ਦੀਆਂ ਲੂਆਂ ਸੀ। ਖੱਦਰ ਦੇ ਕੁੜਤੇ ਬੰਨਦੇ, ਖੱਦਰ ਦੇ ਮੂਕੇ ਬੰਨਦੇ, ਖੱਦਰ ਦੇ ਕੁੜਤੇ ਸੀ। ਏਸੀ ਬਣ ਜਾਂਦੇ ਜਿਸ ਦਮ ਆ ਜਾਂਦੇ ਮੁੜ ਕੇ ਸੀ। ਏਸੀ ਬਣ ਜਾਂਦੇ ਜਿਸ ਦਮ।
ਉਹ ਝੋਰ ਸੀ ਪਾਣੀ ਭਰਦੇ ਵੱਡਿਆਂ ਸਰਦਾਰਾਂ ਦਾ, ਖੂਹ ਤੇ ਝੁੰਡ ਬੱਝਿਆ ਰਹਿੰਦਾ ਕੁੜੀਆਂ ਮਟਿਆਰਾਂ ਦਾ। ਘੱਗਰਾ ਪਾਰਾਂ ਦਾ ਦਿਸਦਾ ਵਿਆਹੀਆਂ ਵੀ ਅਨਾਰਾਂ ਦਾ, ਤੋੜਾ ਚੱਕ ਗੱਲਾਂ ਕਰਦੀਆਂ ਲੱਗਦਾ ਨਾ ਭਾਰਾ ਸੀ। ਚੁੱਲ੍ਹਿਆਂ ਤੇ ਇੱਕ ਥਾਂ ਟੱਬਰ ਬੈਠਦਾ ਸਾਰਾ ਸੀ, ਘਰ ਦੇ ਵਿੱਚ ਇੱਕ ਥਾਂ ਟੱਬਰ।